ਮੇਰਾ ਇਹ, ਮੇਰਾ ਉਹ। ਜੋ ਮੇਰਾ ਹੈ, ਉਸ ਲਈ ਪਕੜ ਹੋ ਜਾਂਦੀ ਹੈ। ਉਸੇ ਪਕੜ ਨੂੰ ਕਹਿੰਦੇ ਨੇ ਮੋਹ। ਜੋ ਮੇਰਾ ਨਹੀਂ, ਉਸ ਨਾਲ ਮੋਹ ਵੀ ਨਹੀਂ, ਉਸ ਨਾਲ ਪਕੜ ਵੀ ਨਹੀਂ। ਜੋ ਮੇਰਾ ਹੈ, ਉਸ ਨੂੰ ਥੋੜ੍ਹੀ ਜਿਹੀ ਵੀ ਚੋਟ ਲੱਗ ਜਾਏ ਤਾਂ ਤੜਪ ਉੱਠਦੀ ਹੈ ਆਤਮਾ, ਚੀਖ ਉੱਠਦਾ ਹੈ ਮਨੁੱਖ। ਲੇਕਿਨ ਜੋ ਮੇਰਾ ਨਹੀਂ, ਕੁਝ ਪਕੜ ਨਹੀਂ। ਜਿਸ ਦਾ ਮੋਹ ਨਹੀਂ, ਚਾਹੇ ਕੱਲ੍ਹ ਬਰਬਾਦ ਹੁੰਦਾ ਅੱਜ ਹੋ ਜਾਏ, ਕੋਈ ਦੁੱਖ ਨਹੀਂ। ਘਰ ਦੇ ਵਿੱਚ ਇੱਕ ਬੱਚਾ, ਮਾਸੂਮ ਬੱਚਾ ਬਿਮਾਰ ਪੈ ਗਿਆ ਹੈ। ਸਾਰਾ ਘਰ ਉਦਾਸ ਹੋ ਗਿਆ ਹੈ। ਮੋਹ ਹੈ, ਪਕੜ ਹੈ, ਉਹ ਮੇਰਾ ਹੈ। ਲੇਕਿਨ ਕਿਸੇ ਦੇਸ਼ ਵਿੱਚ ਮਹਾਮਾਰੀ ਬਿਮਾਰੀ ਪੈ ਜਾਏ, ਸਾਰਾ ਸ਼ਹਿਰ ਬਿਮਾਰ ਪਿਆ ਹੈ, ਕੋਈ ਆਹ ਨਹੀਂ ਨਿਕਲਦੀ। ਕਿਉਂ? ਕਿਉਂਕਿ ਉਸ ਨਾਲ ਮੋਹ ਨਹੀਂ, ਉਹ ਮੇਰਾ ਨਹੀਂ, ਉਸ ਵਿੱਚ ਪਕੜ ਨਹੀਂ। ਜੋ ਮੇਰਾ ਹੈ, ਜਿਸ ਵਿੱਚ ਮੋਹ ਹੈ, ਅੱਜ ਨਹੀਂ ਤਾਂ ਕੱਲ੍ਹ ਸੰਬੰਧ ਟੁੱਟੇਗਾ ਹੀ ਟੁੱਟੇਗਾ। ਇਹ ਜੋ ਮੇਰੀ ਮੇਰੀ ਹੈ, ਇਸ ਮੇਰੀ ਦੇ ਖਤਮ ਹੋਣ ਨਾਲ ਸੰਬੰਧ ਟੁੱਟੇਗਾ ਜਾਂ ਫਿਰ ਜੋ ਮੇਰਾ ਹੈ, ਉਸ ਦੇ ਖਤਮ ਹੋਣ ਨਾਲ ਸੰਬੰਧ ਟੁੱਟੇਗਾ। ਭਾਵ ਜਿਸ ਵਿੱਚ ਮੋਹ ਹੈ, ਉਹ ਖਤਮ ਹੋ ਜਾਏ ਜਾਂ ਫਿਰ ਆਪਣੇ ਅੰਦਰ ਦੀ ਮੈਂ ਖਤਮ ਹੋ ਜਾਵਾਂ, ਰਿਸ਼ਤਾ ਤਾਂ ਟੁੱਟੇਗਾ, ਸੰਬੰਧ ਤਾਂ ਟੁੱਟੇਗਾ। ਬਸ ਇਸੇ ਹੀ ਟੁੱਟਣ ਦਾ ਸਾਰਾ ਕੰਮ ਹੈ। ਜੋ ਮੇਰਾ ਹੈ, ਉਸ ਵਿੱਚ ਮੋਹ ਹੈ ਔਰ ਜਿਸ ਵਿੱਚ ਮੋਹ ਹੈ, ਉਸ ਵਿੱਚ ਬੜੀ ਭਾਰੀ ਪਕੜ ਹੈ। ਪਰ ਕਿਤਨੀ ਵੀ ਪਕੜ ਕਿਉਂ ਨਾ ਹੋਵੇ, ਹੱਥੋਂ ਤਾਂ ਛੁੱਟੇਗੀ ਹੀ ਇਹ ਵਸਤੂ। ਜੇ ਕੁਝ ਵੀ ਹੈ, ਆਖਿਰ ਇੱਕ ਨਾ ਇੱਕ ਦਿਨ ਹੱਥਾਂ ਦੀ ਪਕੜ ਢਿੱਲੀ ਹੋਵੇਗੀ। ਜੇ ਪਕੜ ਢਿੱਲੀ ਨਾ ਹੋਈ ਤਾਂ ਜਿਸ ਨੂੰ ਪਕੜਿਆ ਹੈ, ਸ਼ਾਇਦ ਉਹੀ ਛੱਡ ਜਾਵੇ। ਆਖਿਰ ਸੰਬੰਧ ਟੁੱਟਣਾ ਹੀ ਹੈ। ਮਨੁੱਖ ਦਾ ਸਭ ਕੁਝ ਮੋਹ ਦਾ ਹੈ, ਮੇਰੇ ਦਾ ਹੈ। ਔਰ ਜਿਤਨਾ ਮਨੁੱਖ ਮੇਰਾ ਮੇਰਾ ਕਰਦਾ ਹੈ, ਉਤਨਾ ਹੀ ਮੋਹ ਵੱਧਦਾ ਹੈ। ਔਰ ਜਿਤਨਾ ਮੋਹ ਵੱਧਦਾ ਹੈ, ਉਤਨਾ ਹੀ ਦੁਖੀ ਹੁੰਦਾ ਹੈ, ਬੇਚੈਨ ਹੁੰਦਾ ਹੈ, ਪਰੇਸ਼ਾਨ ਹੁੰਦਾ ਹੈ। ਇਹ ਮੋਹ Lalach ਹੈ, ਕਿਧਰੇ ਥੋੜ੍ਹਾ, ਕਿਧਰੇ ਬਹੁਤਾ, ਕਿਧਰੇ ਬਹੁਤ ਹੀ ਜ਼ਿਆਦਾ। ਪਹਿਲਾ ਮੋਹ ਪਰਿਵਾਰ ਦਾ। ਸਹਿਜੇ ਸਹਿਜੇ, ਜੈਸੇ ਜੈਸੇ ਪਤਾ ਚੱਲਦਾ ਹੈ ਬੱਚੇ ਨੂੰ ਕਿ ਇਹ ਮੇਰਾ ਪਿਤਾ ਹੈ, ਇਹ ਮੇਰੀ ਮਾਂ ਹੈ, ਇਹ ਮੇਰੀ ਭੈਣ ਹੈ, ਇਹ ਮੇਰਾ ਭਰਾ ਹੈ, ਔਰ ਜਿਤਨਾ ਪ੍ਰਤੀਤ ਹੁੰਦਾ ਹੈ ਮੇਰਾ ਹੈ, ਮੇਰਾ ਹੈ, ਉਤਨਾ ਹੀ ਮੋਹ ਵੱਧ ਜਾਂਦਾ ਹੈ, ਉਤਨੀ ਪਕੜ ਵੱਧ ਜਾਂਦੀ ਹੈ। ਅਗਾਂਹ ਚੱਲ ਕੇ ਮੇਰੀ ਪਤਨੀ, ਮੇਰਾ ਘਰ, ਮੇਰੀ ਧਨ, ਮੇਰੀ ਕੁਲ, ਮੇਰੀ ਤਾਕਤ, ਮੇਰੀ ਜ਼ਿੰਦਗੀ। ਮੇਰੀ ਦਾ ਪਸਾਰਾ ਬਹੁਤ ਜ਼ਿਆਦਾ ਹੋ ਜਾਂਦਾ ਹੈ। ਮੋਹ ਦਾ ਫੈਲਾਅ ਜਿਤਨਾ ਵੱਧਦਾ ਹੈ, ਮਨੁੱਖ ਦਾ ਦੁੱਖ ਵੀ ਉਤਨਾ ਵੱਧਦਾ ਜਾਂਦਾ ਹੈ। ਮੋਹ ਗ੍ਰਸਿਆ ਪ੍ਰਾਣੀ ਚੈਨ ਦੀ ਨੀਂਦ ਨਹੀਂ ਸੌਂ ਸਕਦਾ। ਕਾਰਨ, ਜਿਸ ਨਾਲ ਮੋਹ ਹੈ, ਜਿਸ ਦੇ ਉੱਤੇ ਮੇਰੀ ਦੀ ਮੋਹਰ ਲਾਈ ਹੈ, ਆਖਿਰ ਇਹ ਹੱਥੋਂ ਨਿਕਲ ਜਾਣੀ ਹੈ। ਬਸ ਇੱਥੋਂ ਹੀ ਦੁੱਖ ਹੈ, ਇੱਥੋਂ ਹੀ ਬੇਚੈਨੀ ਹੈ। ਇੱਕ ਉਦਾਹਰਨਾ ਯਾਦ ਆ ਗਈ ਸੰਤ ਮਸਕੀਨ ਜੀ ਕੀ। ਉਹ ਦੱਸਦੇ ਸੀ ਕਿ ਇੱਕ ਮਾਂ-ਬਾਪ ਦਾ ਇਕਲੌਤਾ ਬੱਚਾ ਪੰਜ ਛੇ ਵਰਿਆਂ ਦਾ ਗੁੰਮ ਹੋ ਗਿਆ ਹੈ, ਨਹੀਂ ਲੱਭ ਰਿਹਾ। ਮਾਂ ਦੀਆਂ ਅੱਖਾਂ ਹਰ ਪਾਸੇ ਲੱਭ ਰਹੀਆਂ ਨੇ, ਪਿਤਾ ਦੇ ਪੈਰ ਹਰ ਪਾਸੇ ਦੌੜਦੇ ਨੇ, ਦਿਲ ਹਰ ਵਕਤ ਯਾਦ ਕਰਦਾ ਹੈ, ਅੱਖਾਂ ਹੰਝੂਆਂ ਨਾਲ ਭਰੀਆਂ ਰਹਿੰਦੀਆਂ ਨੇ। ਜੀਵਨ ਬਹੁਤ ਪੀੜਾ ਵਿੱਚ ਬਤੀਤ ਹੋ ਰਿਹਾ ਹੈ।
ਸਹਿਜੇ ਸਹਿਜੇ ਵਿਛੋੜੇ ਦਾ ਦੁੱਖ ਧੀਮਾ ਪੈਂਦਾ ਗਿਆ। ਕਿਉਂ? ਕਿਉਂਕਿ ਕਹਿੰਦੇ ਨੇ ਸਮਾਂ ਸਭ ਕੁਝ ਵਿੱਚ ਪਾੜ ਪਾ ਦਿੰਦਾ ਹੈ, ਸਮਾਂ ਜ਼ਖਮਾਂ ਨੂੰ ਭਰ ਵੀ ਦਿੰਦਾ ਹੈ। ਤਾਂ ਬਹੁਤ ਸਮਾਂ ਲੰਘ ਗਿਆ, ਪੰਜ ਸਾਲ ਹੋ ਗਏ ਉਸ ਬੱਚੇ ਨੂੰ ਗੁੰਮ ਹੋਇਆਂ। ਅਚਾਨਕ ਅੱਜ ਕਿਸੇ ਨੇ ਆ ਕੇ ਦਸਤਕ ਦਿੱਤੀ ਔਰ ਉਸਨੇ ਆ ਕੇ ਦੱਸਿਆ ਕਿ ਤੁਹਾਡਾ ਜੋ ਬੱਚਾ ਕੁਝ ਸਮਾਂ ਪਹਿਲੇ ਗੁੰਮ ਹੋਇਆ ਸੀ, ਉਸ ਨੂੰ ਮੈਂ ਦੇਖਿਆ। ਕੁਝ ਹੁਲੀਆ, ਹਾਰ, ਰੰਗ, ਰੂਪ ਮੇਲ ਖਾਂਦਾ ਬਾਰੇ ਦੱਸਿਆ। ਉਸ ਬੱਚੇ ਨੂੰ ਵੇਖ ਕੇ ਪਿਓ ਨੇ ਸੀਨੇ ਨਾਲ ਲਾਇਆ, ਮਾਂ ਨੇ ਬਹੁਤ ਪਿਆਰ ਦਿੱਤਾ। ਵਿਛੋੜਾ ਮਿਲਾਪ ਦੇ ਵਿੱਚ ਸੁੱਖ ਵਿੱਚ ਬਦਲ ਗਿਆ, ਹੰਝੂ ਹਾਸਿਆਂ ਵਿੱਚ ਬਦਲ ਗਏ, ਖੇੜੇ ਵਿੱਚ ਬਦਲਿਆ, ਦੁੱਖ ਸੁੱਖ ਦੇ ਵਿੱਚ ਤਬਦੀਲ ਹੋਇਆ। ਪਾਲਣ ਪੋਸ਼ਣ ਵਧੀਆ ਹੋਣ ਲੱਗ ਪਿਆ। ਦਿਨ ਲੰਘਦੇ ਗਏ, ਬੱਚਾ ਬਹੁਤ ਖੁਸ਼, ਉਸ ਨੂੰ ਇਤਨੀ ਮਮਤਾ ਮਿਲ ਗਈ, ਇਤਨਾ ਪਿਆਰ ਮਿਲ ਗਿਆ। ਉਹ ਵੀ ਖੁਸ਼ੀ ਵਿੱਚ ਹੈ। ਮਾਂ ਨੂੰ ਬੱਚਾ ਮਿਲ ਗਿਆ, ਪਿਓ ਨੂੰ ਪੁੱਤਰ ਮਿਲ ਗਿਆ, ਉਹਨਾਂ ਦੀ ਵੀ ਪ੍ਰਸੰਨਤਾ। ਕੁਝ ਸਾਲਾਂ ਬਾਅਦ ਕਿਸੇ ਹੋਰ ਨੇ ਆ ਕੇ ਘਰ ਦੇ ਦਰ ਤੇ ਦਸਤਕ ਦਿੱਤੀ ਔਰ ਆਖਿਆ, ਜਿਸ ਬੱਚੇ ਨੂੰ ਤੁਸੀਂ ਲਿਆਂਦਾ ਸੀ, ਇਹ ਤੁਹਾਡਾ ਨਹੀਂ ਹੈ, ਤੁਹਾਡਾ ਬੱਚਾ ਤਾਂ ਮੈਂ ਦੇਖਿਆ ਹੈ, ਆਓ ਤੁਹਾਨੂੰ ਦਿਖਾਈਏ। ਜਦ ਜਾ ਕੇ ਮਾਂ ਨੇ ਵੇਖਿਆ, ਪਿਓ ਨੇ ਵੇਖਿਆ, ਹੁਲੀਆ ਬਹੁਤ ਮੇਲ ਖਾਂਦਾ ਸੀ, ਆਵਾਜ਼ ਮੇਲ ਖਾਂਦੀ ਸੀ, ਚਾਲ ਟਾਲ ਮੇਲ ਖਾਂਦੀ ਸੀ। ਮਾਂ ਨੇ ਸੀਨੇ ਦੇ ਨਾਲ ਲਾਇਆ, ਪਿਓ ਨੇ ਉਂਗਲ ਪਕੜੀ ਉਸ ਬੱਚੇ ਦੀ ਤੇ ਘਰ ਲੈ ਆਏ। ਨਜ਼ਰਾਂ ਹੁਣ ਲਿਆਂਦੇ ਬੱਚੇ ਤੇ ਟਿਕ ਗਈਆਂ, ਪਹਿਲੇ ਲਿਆਂਦੇ ਤੋਂ ਨਜ਼ਰਾਂ ਫਿਰ ਗਈਆਂ। ਹੁਣ ਅੱਖਾਂ ਵਿੱਚ ਪਹਿਲੇ ਬੱਚੇ ਲਈ ਥਾਂ ਨਹੀਂ ਰਹੀ, ਘਰ ਦੇ ਵਿੱਚ ਵੀ ਕੋਈ ਇੱਜ਼ਤ ਨਹੀਂ ਰਹੀ। ਦਿਸ਼ਾ ਮੋਹ ਦੀ ਬਦਲ ਗਈ, ਦੂਸਰੇ ਬੱਚੇ ਵਿੱਚ ਟਿਕ ਗਈ। ਮਾਤਾ ਤੇ ਪਿਤਾ ਦਾ ਸਾਰਾ ਪ੍ਰੇਮ, ਸਾਰੀ ਮਮਤਾ ਇਸ ਨਵੇਂ ਲਿਆਂਦੇ ਬੱਚੇ ਨੂੰ ਦੇਣ ਲੱਗੇ। ਪਹਿਲਾ ਬੱਚਾ ਦੁਖੀ ਰਹਿਣ ਲੱਗ ਪਿਆ। ਜਿਸ ਬੂਟੇ ਨੂੰ ਪਾਣੀ ਨਾ ਦਵੋ, ਕੁਮਲਾਣ ਲੱਗ ਪੈਂਦਾ ਹੈ। ਮਾਸੂਮ ਬੱਚਾ ਮਮਤਾ ਤੋਂ ਵਾਂਝਾ ਰਹਿਣ ਲੱਗ ਪਿਆ, ਪਿਆਰ ਤੋਂ ਵਾਂਝਾ ਰਹਿ ਗਿਆ। ਦੂਜਾ ਬੱਚਾ ਖਿੜਨ ਲੱਗ ਪਿਆ, ਵਧਣ ਲੱਗ ਪਿਆ। ਪਹਿਲਾਂ ਲਿਆਂਦਾ ਹੋਇਆ ਬੱਚਾ ਇਤਨਾ ਕੁਮਲਾ ਗਿਆ, ਇਤਨਾ ਕਮਜ਼ੋਰ ਹੋ ਗਿਆ ਕਿ ਸੁੱਤਾ ਸੁੱਤਾ ਹਮੇਸ਼ਾ ਦੀ ਨੀਂਦ ਹੀ ਸੌ ਗਿਆ। ਇਸ ਬੱਚੇ ਨੂੰ ਦੇਖ ਕੇ ਨਾ ਮਾਂ ਦੀਆਂ ਅੱਖਾਂ ਵਿੱਚ ਹੰਝੂ, ਨਾ ਪਿਓ ਦੇ ਦਿਲ ਵਿੱਚ ਹੋਕੇ। ਦਾਹ ਸੰਸਕਾਰ ਕਰ ਆਏ, ਕੋਈ ਗਮ ਨਹੀਂ, ਕੋਈ ਦੁੱਖ ਨਹੀਂ। ਕਿਉਂ? ਕਿਉਂਕਿ ਇਸ ਨਾਲ ਮੋਹ ਨਹੀਂ। ਉਹ ਕਿਉਂ ਨਹੀਂ? ਕਿਉਂਕਿ ਮੇਰਾ ਨਹੀਂ। ਮੇਰੇ ਨਾਲ ਮੋਹ ਹੁੰਦਾ ਹੈ, ਜੇ ਮੇਰਾ ਨਹੀਂ ਉਸ ਨਾਲ ਕਾਹਦਾ ਮੋਹ? ਲੇਕਿਨ ਦਾਹ ਸੰਸਕਾਰ ਕਰਕੇ ਅਜੇ ਘਰ ਆਏ ਹੀ ਨੇ ਕਿ ਇੱਕ ਸੱਜਣ ਨੇ ਆ ਕੇ ਦੱਸਿਆ ਕਿ ਮਿੱਤਰਾ, ਜਿਸ ਬੱਚੇ ਦਾ ਦਾਹ ਸੰਸਕਾਰ ਕਰਕੇ ਆਏ ਹੋ, ਉਹੀ ਤੁਹਾਡਾ ਪੁੱਤਰ ਹੈ। ਜਿਸ ਨੂੰ ਲੈ ਕੇ ਆਏ ਹੋ, ਇਹ ਨਹੀਂ ਹੈ ਤੁਹਾਡਾ। ਸਬੂਤ ਦਿਖਾ ਦਿੱਤੇ। ਢਾਹਾਂ ਮਾਰ ਕੇ ਰੋ ਪਈ ਮਾਂ, ਚੀਕਾਂ ਨਿਕਲ ਗਈਆਂ ਪਿਓ ਦੀਆਂ, ਸਾਰਾ ਘਰ ਗਮ ਵਿੱਚ ਡੁੱਬ ਗਿਆ। ਭਾਵੇਂ ਇੱਕ ਲੜਕਾ ਸਾਹਮਣੇ ਖੜਾ ਹੈ, ਪਰ ਉਸ ਵਿੱਚ ਮੋਹ ਨਹੀਂ ਰਿਹਾ। ਮੋਹ ਇੱਕ ਐਸਾ ਪਰਦਾ ਹੈ, ਇੱਕ ਐਸਾ ਅਗਿਆਨ ਹੈ, ਜਿਸ ਕਾਰਨ ਬੰਦਾ ਮਿੱਥਿਆ ਨੂੰ ਆਪਣੇ ਗਲ ਨਾਲ ਲਾਂਦਾ ਹੈ ਔਰ ਸੱਚ ਤੋਂ ਦੂਰ ਭੱਜਦਾ ਹੈ। ਇਸ ਤਰ੍ਹਾਂ ਜ਼ਿੰਦਗੀ ਮੋਹ ਦੇ ਦਲਦਲ ਵਿੱਚ ਫਸ ਕੇ ਰਹਿ ਜਾਂਦੀ ਹੈ। ਮੇਰੇ ਦਾ ਵਿਸਥਾਰ ਕੇਵਲ ਪਰਿਵਾਰ ਤੱਕ, ਮਨੁੱਖ ਤੱਕ ਹੀ ਸੀਮਿਤ ਨਹੀਂ, ਅੱਗਾ ਚੱਲ ਕੇ ਇਹ ਧਨ ਤੇ ਵੀ ਹੋ ਜਾਂਦਾ ਹੈ। ਮੌਜੂਦਾ ਦੌਰ ਵਿੱਚ ਮਨੁੱਖਾਂ ਤੇ ਵਿਸ਼ਵਾਸ ਕੁਝ ਘਟਦਾ ਜਾ ਰਿਹਾ ਹੈ। ਮਨੁੱਖ ਦੀ ਮਨੁੱਖ ਨਾਲ ਪਕੜ ਘਟਦੀ ਜਾ ਰਹੀ ਹੈ। ਮਨੁੱਖ ਜਾਣਾ ਤੇਜ਼ ਹੁੰਦਾ ਜਾ ਰਿਹਾ ਹੈ, ਚੰਚਲ ਹੁੰਦਾ ਜਾ ਰਿਹਾ ਹੈ। ਮਨੁੱਖ ਦੀ ਪਕੜ ਮਨੁੱਖ ਨਾਲੋਂ ਧਨ ਉੱਤੇ ਜ਼ਿਆਦਾ ਹੁੰਦੀ ਜਾ ਰਹੀ ਹੈ।
ਪੁੱਤਰ ਧੋਖਾ ਦੇ ਸਕਦਾ ਹੈ, ਭਰਾ ਮੂੰਹ ਫੇਰ ਸਕਦਾ ਹੈ, ਲੇਕਿਨ ਧਨ ਧੋਖਾ ਨਹੀਂ ਦੇ ਸਕਦਾ, ਮੂੰਹ ਨਹੀਂ ਫੇਰ ਸਕਦਾ। ਜੈਸੇ ਇਸ ਨੂੰ ਚਾਹਾਂਗੇ ਵਰਤ ਸਕਦੇ ਹਾਂ, ਪਰ ਪੁੱਤਰ ਨੂੰ ਵਰਤਣਾ ਚਾਹੀਏ, ਨਹੀਂ ਵਰਤ ਸਕਾਂਗੇ। ਜੈਸੇ ਪਤੀ ਨੂੰ ਆਖੀਏ ਜਾਂ ਪਤਨੀ ਨੂੰ ਕੁਝ ਕਹੀਏ, ਲਾਜ਼ਮੀ ਨਹੀਂ ਕਿ ਗੱਲ ਇੱਕ ਦੂਸਰੇ ਦੀ ਮੰਨਣ। ਕਿਸੇ ਥਾਂ ਤੇ ਨੌਕਰ ਵੀ ਜਵਾਬ ਦੇ ਸਕਦਾ ਹੈ। ਤੇ ਇਸ ਸਦੀ ਵਿੱਚ ਤੋਂ ਮਨੁੱਖ ਦਾ ਮੋਹ ਧਨ ਨਾਲ ਜ਼ਿਆਦਾ ਹੋ ਗਿਆ ਹੈ, ਪਦਾਰਥਾਂ ਨਾਲ ਜ਼ਿਆਦਾ ਹੋ ਗਿਆ ਹੈ। ਔਰ ਸਹਿਜੇ ਸਹਿਜੇ ਹਾਲਾਤ ਐਸੇ ਬਣ ਰਹੇ ਹਨ ਕਿ ਧਨ ਦੀ ਖਾਤਰ, ਪਦਾਰਥਾਂ ਦੀ ਖਾਤਰ ਭਰਾ ਕੁਰਬਾਨ ਕੀਤੇ ਜਾ ਸਕਦੇ ਹਨ, ਮਾਂ-ਬਾਪ ਛੋੜੇ ਜਾ ਸਕਦੇ ਹਨ, ਪੁੱਤਰਾਂ ਤੋਂ ਵੀ ਮੂੰਹ ਮੋੜੇ ਜਾ ਸਕਦੇ ਹਨ ਔਰ ਪਤੀ ਤੇ ਪਤਨੀ ਦੇ ਵਿਚਕਾਰ ਪਾੜ ਪੈ ਸਕਦਾ ਹੈ, ਦੀਵਾਰਾਂ ਖੜੀਆਂ ਹੋ ਸਕਦੀਆਂ ਨੇ। ਜਦ ਵੀ ਇਹਨਾਂ ਰਿਸ਼ਤਿਆਂ ਵਿੱਚ ਦਰਾੜ ਦੇਖੋ ਤਾਂ ਬਹੁ ਗਿਣਤੀ ਵਿੱਚ ਕਾਰਨ ਧਨ ਹੀ ਦਿਖਾਈ ਦਿੰਦਾ ਹੈ। ਧਨ ਦੀ ਪਕੜ ਇੰਨੀ ਜ਼ਿਆਦਾ ਹੈ ਕਿ ਲੋਕ ਇਸ ਦੀ ਪੂਜਾ ਕਰਦੇ ਹਨ। ਭਾਰਤ ਵਿੱਚ ਸਭ ਤੋਂ ਵੱਡਾ ਤਿਉਹਾਰ ਦੀਵਾਲੀ ਹੈ ਔਰ ਦੀਵਾਲੀ ਵਾਲੇ ਦਿਨ ਲక్ష్ਮੀ ਪੂਜਾ, ਧਨ ਦੀ ਪੂਜਾ ਕਰਦੇ ਹਨ। ਮਾਂ ਦੀ ਪੂਜਾ ਕੋਈ ਨਹੀਂ ਕਰਦਾ, ਪਿਤਾ ਦੀ ਪੂਜਾ ਕੋਈ ਨਹੀਂ ਕਰਦਾ, ਪੁੱਤਰਾਂ ਦੀ ਪਤਨੀ ਵੀ ਪਤੀ ਦੀ ਪੂਜਾ ਕੋਈ ਨਹੀਂ ਕਰਦਾ, ਧਨ ਦੀ ਪੂਜਾ ਹੀ ਹੁੰਦੀ ਹੈ। ਇਸ ਦਾ ਮੂਲ ਕਾਰਨ ਇਹ ਹੈ ਕਿ ਧਨ ਨੂੰ ਜਿਤਨਾ ਵੀ ਚਾਹੋ ਉਸ ਤਰ੍ਹਾਂ ਵਰਤੀਏ, ਧਨ ਨਾ ਨਹੀਂ ਕਰਦਾ। ਧਨ ਨੂੰ ਜਿੱਥੇ ਵੀ ਰੱਖੀਏ ਔਰ ਜਿਵੇਂ ਵੀ ਇਸ ਦਾ ਇਸਤੇਮਾਲ ਕਰੀਏ, ਧਨ ਕੋਈ ਨਾ ਨਹੀਂ ਕਰਦਾ। ਤੋ ਇਸ ਸਦੀ ਵਿੱਚ ਤਾਂ ਇਹ ਪਕੜ ਸਿਖਰਤਾ ਤੇ ਹੈ। ਇਸ ਤੋਂ ਥੱਲੇ ਪਰਿਵਾਰ ਦੀ ਪਕੜ, ਫਿਰ ਮਾਣ ਮਰਿਆਦਾ ਦੀ ਪਕੜ ਔਰ ਫਿਰ ਆਪਣੇ ਤਨ ਦੀ ਪਕੜ ਆਉਂਦੀ ਹੈ। ਮੋਹ ਦਾ ਬਹੁਤ ਵੱਡਾ ਵਿਸਥਾਰ ਹੈ ਔਰ ਇਸ ਨੂੰ ਨਾਪਣਾ ਬਹੁਤ ਔਖਾ ਹੈ। ਸਿੱਧੇ ਰੂਪ ਵਿੱਚ ਕਹੀਏ ਕਿ ਮੋਹ ਨਾਲ ਯੁੱਧ ਕਰਨਾ ਕਠਿਨ ਹੈ, ਔਖਾ ਹੈ, ਮਨੁੱਖ ਦੀ ਪਹੁੰਚ ਤੋਂ ਪਰੇ ਦੀ ਗੱਲ ਹੈ। ਬਚਣ ਦਾ ਕੇਵਲ ਇੱਕ ਹੀ ਉਪਾਅ ਹੈ, ਉਸ ਨੂੰ ਸਮਝੋ। ਜੋ ਵੀ ਕੁਝ ਵਰਤ ਰਿਹਾ ਹੈ ਉਸ ਦੇ ਪਿੱਛੇ ਦੀ ਸ਼ਕਤੀ ਨੂੰ ਦੇਖੋ, ਸਮੂਹ ਬ੍ਰਹਿਮੰਡ ਦੇ ਬਣਾਉਣ ਵਾਲੇ ਨੂੰ ਦੇਖੋ ਕਿ ਮੋਹ ਦਾ ਕਰਤਾ ਲਈ ਉਹ ਆਪ ਹੈ। ਤੁਸੀਂ ਮੋਹ ਨੂੰ ਨਮਸਕਾਰ ਨਾ ਕਰੋ, ਕਿਰਤ ਨੂੰ ਨਮਸਕਾਰ ਨਾ ਕਰੋ, ਕਰਤੇ ਨੂੰ ਨਮਸਕਾਰ ਕਰੋ। ਤੂੰ ਰੱਬ ਦੀ ਸ਼ਰਨ ਵਿੱਚ ਆ ਜਾ। ਹੱਥ ਜੋੜ ਪਰਮਾਤਮਾ ਦੇ ਅੱਗੇ ਅਰਦਾਸ ਕਰੋ, ਅਸੀਂ ਤੇਰੀ ਸ਼ਰਨ ਵਿੱਚ ਹਾਂ, ਆਪਣੀ ਸ਼ਰਨ ਆਇਆਂ ਨੂੰ ਆਪਣੇ ਚਰਨਾਂ ਵਿੱਚ ਰੱਖ ਲਾ। ਪਰਮਾਤਮਾ ਨੂੰ ਹਰ ਜਗ੍ਹਾ ਫੀਲ ਕਰੋ। ਜੋ ਚੀਜ਼ ਤੁਹਾਨੂੰ ਆਪਣੀ ਲੱਗਦੀ ਹੈ ਉਸ ਨੂੰ ਕਿਰਾਏ ਦੀ ਸਮਝ, ਉਧਾਰੀ ਸਮਝ। ਉਧਾਰੀ ਦਿੱਤੀ ਹੈ ਪਰਮਾਤਮਾ ਨੇ, ਉਹ ਕਦੇ ਵੀ ਵਾਪਸ ਲੈ ਸਕਦਾ ਹੈ। ਜਦੋਂ ਤੱਕ ਉਹ ਵਾਪਸ ਨਹੀਂ ਲੈਂਦਾ, ਉਦੋਂ ਤੱਕ ਤੁਸੀਂ ਪਰਮਾਤਮਾ ਦਾ ਧੰਨਵਾਦ ਕਰੋ। ਜਦੋਂ ਤੱਕ ਤੁਸੀਂ ਉਸ ਦਾ ਧੰਨਵਾਦ ਕਰੋਗੇ, ਮੋਹ ਵਿੱਚ ਨਹੀਂ ਫਸੋਗੇ। ਇਸ ਤਰ੍ਹਾਂ ਤੁਸੀਂ ਮੋਹ ਤੋਂ ਬਚ ਸਕਦੇ ਹੋ। ਅਰਦਾਸ, ਸੰਗਤ ਤੇ ਅਭਿਆਸ ਬਹੁਤ ਜ਼ਰੂਰੀ ਹੈ। ਇਸ ਲਈ ਪਾਠ, ਭਜਨ, ਬੰਦਗੀ ਕਰਦੇ ਸਮੇਂ ਰੱਬ ਨੂੰ ਆਪਣੇ ਆਸ-ਪਾਸ ਮਹਿਸੂਸ ਕਰੋ। ਫਿਰ ਹੌਲੀ-ਹੌਲੀ ਰੱਬ ਦੇ ਸੰਕੇਤ ਮਿਲਣ ਲੱਗ ਪਾਉਂਦੇ ਹਨ। ਅੱਜ ਦੀ ਵਿਚਾਰ ਇੰਨੀ ਹੀ। ਰੱਬ ਇਸ ਚੈਨਲ ਤੇ ਕਿਰਪਾ ਰੱਖੇ। ਇਸ ਤੇ ਬਹੁਤ ਵੱਡੇ ਵੱਡੇ ਵਿਚਾਰਾਂ ਵਾਲੀਆਂ ਵੀਡੀਓਜ਼ ਆਉਣਗੀਆਂ। ਅਗਲੀ ਵੀਡੀਓ ਵਿੱਚ ਮਿਲਦੇ ਹਾਂ KalNaloBehtar ਚੈਨਲ ਤੇ। ਸਤਿ ਸ਼੍ਰੀ ਅਕਾਲ ਜੀ।